ਹਾਂਜੀ, ਕਿਵੇਂ ਹੋ ਸਾਰੇ? ਮੈਂ ਨਾ ਇੱਕ ਤੁਹਾਡੇ ਨਾਲ ਤਜਰਬਾ ਸਾਂਝਾ ਕਰਨਾ ਚਾਹੁੰਦਾ ਜੋ ਰਜਿੰਦਰਾ ਹਸਪਤਾਲ ਦੇ ਵਿੱਚ ਮੇਰੇ ਨਾਲ ਪਿਛਲੇ ਵੀਰਵਾਰ ਹੋਇਆ ਆ। ਇੱਕ ਘਟਨਾ ਛੋਟੀ ਜਿਹੀ ਆ, ਕੋਈ ਜ਼ਿਆਦਾ ਵੱਡੀ ਨਹੀਂ ਹੈ। ਅਤੇ ਪਿਛਲੇ ਵੀਰਵਾਰ ਵੀ ਇੱਕੀ ਤਰੀਕ ਸ਼ਾਇਦ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਹੋਇਆ। ਕੀ ਹੈ ਕਿ ਸਾਡੇ ਇੱਕ ਨਾ ਰਿਸ਼ਤੇਦਾਰੀ ਦੇ ਵਿੱਚ ਇੱਕ ਕੁੜੀ ਬਹੁਤ ਜ਼ਿਆਦਾ ਸੀਰੀਅਸ ਸੀ, ਦੋ ਕੁ ਸਾਲ ਦਾ ਬੱਚਾ ਆ, ਉਹਨੂੰ ਰਜਿੰਦਰਾ ਲੈ ਕੇ ਆਏ ਸੀ ਐਮਰਜੈਂਸੀ ਦੇ ਵਿੱਚ, ਬੱਚਾ ਵਿਭਾਗ ਦੇ ਵਿੱਚ। ਉੱਥੇ ਚਲੋ ਉਹ ਐਡਮਿਟ ਕਰਾਤੀ, ਦਾਖਲ ਕਰਵਾਈ ਹੋਈ। ਉੱਥੇ ਬਾਰ ਬਾਰ ਫਿਰ ਤੁਹਾਨੂੰ ਪਤਾ ਟੈਸਟ ਬਹੁਤ ਕਰਵਾਉਂਦੇ ਨੇ, ਇਹ ਲੈ ਕੇ ਆਓ, ਉਹ ਲੈ ਕੇ ਕਰਵਾਓ। ਅਤੇ ਰਾਤ ਸਾਢੇ ਨੌ, ਨੌ ਸਵਾ ਨੌ ਵੱਜ ਗਏ, ਜਿਹੜੇ ਹੁਣ ਟੈਸਟ ਚੱਲੇ ਹੀ ਰਹੇ ਅਤੇ ਉਹਦੇ ਦਵਾਈਆਂ ਕਦੇ ਇਹ ਲਿਆ ਕਦੇ ਉਹ ਲਿਆ, ਕਿਉਂਕਿ ਜ਼ਿਆਦਾ ਸੀਰੀਅਸ ਆ ਬੱਚਾ। ਅਤੇ ਉਹ ਜਿਹੜਾ ਬੱਚੇ ਦਾ ਡੈਡੀ ਸੀ ਉਹ ਵੀ ਗਿਆ ਹੋਇਆ ਸੀ ਦਵਾਈਆਂ ਦਵੂਈਆਂ ਲੈਣ, ਟੈਸਟ ਲੈ ਕੇ ਗਿਆ ਹੋਇਆ ਸੀ। ਅਤੇ ਫਿਰ ਹੋਰ ਟੈਸਟ ਲਿਖਤੇ, ਦਵਾਈਆਂ ਲਿਖਤੀਆਂ। ਮੈਨੂੰ ਕਹਿੰਦੇ ਵੀ ਆਹ ਦਵਾਈਆਂ ਲੈ ਕੇ ਆਓ। ਮੈਂ ਕਿਹਾ ਚੱਲ ਮੈਂ ਲਿਆਉਣਾ। ਜਦੋਂ ਮੈਂ ਤੁਰਨ ਲੱਗਿਆ, ਮੇਰੀ ਬੇਟੀ ਕਹਿੰਦੀ ਪਾਪਾ ਮੈਂ ਵੀ ਤੇਰੇ ਨਾਲ ਜਾਣਾ। ਮੈਂ ਕਿਹਾ ਪੁੱਤ ਚੱਲ ਕੋਈ ਨਾ, ਵਗ ਚੱਲ। ਮੈਂ ਲੈ ਕੇ ਗਿਆ ਉਹਨਾਂ ਨੂੰ ਬੱਚਾ ਵਿਭਾਗ 'ਚੋਂ ਨਿਕਲ ਕੇ ਬਾਹਰ, ਅਤੇ ਉਹ ਜਿਹੜੇ ਵਾੜਾਂ ਨੇ ਐਮਰਜੈਂਸੀ ਲੰਘ ਕੇ ਅੱਗੇ ਉਹ ਲਾਸਟ 'ਚ ਜਾ ਕੇ ਰਜਿੰਦਰਾ ਦੇ, ਉੱਥੋਂ ਪਰਲੇ ਪਾਸੇ ਖੂੰਜੇ 'ਚ ਦੁਕਾਨਾਂ ਨੇ ਮੈਡੀਕਲ ਸਟੋਰ, ਉੱਥੇ ਮੈਂ ਦਵਾਈ ਲੈਣ ਜਾਣਾ ਜੀ। ਕਾਫੀ ਦੂਰ ਆ ਜਿਹੜੇ ਬੱਚਾ ਵਿਭਾਗ ਆ, ਜਿਹੜਿਆਂ ਨੂੰ ਪਤਾ ਰਜਿੰਦਰਾ ਹਸਪਤਾਲ ਜਾਂਦੇ ਰਹਿੰਦੇ ਨੇ ਉਹਨਾਂ ਨੂੰ ਪਤਾ ਵੀ ਕਿੰਨੀ ਕੁ ਦੂਰ ਆ ਉਹ। ਮੇਰੀ ਕੁੜੀ ਨਾਲ ਸੀ, ਮੈਂ ਤੁਰ ਤੁਰਦੇ ਜਾ ਰਿਹਾ। ਉਹ ਜਦੋਂ ਉੱਥੇ ਮੈਂ ਪਹੁੰਚਿਆ, ਜਿਹੜੀ ਉਹ ਦੁਕਾਨਾਂ ਦੀ ਮੈਂ ਗੱਲ ਕਰਦਾ, ਉੱਥੇ ਪਹਿਲਾਂ ਖਾਲੀ ਖੁੱਲ੍ਹੀ ਹੁੰਦੀ ਸੀ ਉਹ, ਰਜਿੰਦਰਾ ਹਸਪਤਾਲ ਤੋਂ ਬਾਹਰ ਜਾ ਸਕਦੀ ਰੋਡ 'ਤੇ, ਅਤੇ ਉੱਥੇ ਕੰਧ ਕਰੀ ਵੀ, ਉਹ ਰਸਤਾ ਬੰਦ ਕਰਿਆ ਪਿਆ। ਮੈਂ ਕਿਹਾ ਯਾਰ ਬੜੀ ਦਿੱਕਤ ਹੋ, ਮੈਂ ਐਡੀ ਦੂਰ ਆ ਗਏ। ਮੈਂ ਹੁਣ ਫੇਰ ਮੈਂ ਘੁੰਮ ਕੇ ਉਹ ਦੁਬਾਰਾ ਫੇਰ ਐਮਰਜੈਂਸੀ ਟੱਪ ਕੇ ਗੇਟ ਤੋਂ ਬਾਹਰ ਜਾਣਾ ਪਊਗਾ, ਫੇਰ ਘੁੰਮ ਕੇ ਫਿਰ ਦੁਬਾਰਾ ਇੱਧਰ ਆਉਣਾ ਪੈਣਾ ਆ। ਚਲੋ ਉਹ ਜਦੋਂ ਮੈਂ ਉੱਥੋਂ ਜਦ ਦੇਖਿਆ ਵੀ ਇਹਦਾ ਰਸਤਾ ਬੰਦ ਆ, ਉੱਥੋਂ ਮੈਂ ਤੁਰ ਪਿਆ। ਹੁਣ ਮੈਂ ਤਾਂ ਜਾਣਾ ਹੀ ਸੀ, ਦਵਾਈ ਤਾਂ ਮੈਂ ਲੈਣੀ ਸੀ ਕਿਉਂਕਿ ਜ਼ਿਆਦਾ ਜ਼ਰੂਰੀ ਸੀ, ਐਮਰਜੈਂਸੀ ਆ। ਤਾਂ ਉਦੋਂ ਮੇਰੀ ਬੇਟੀ ਕਹਿੰਦੀ ਕਹਿੰਦੀ ਪਾਪਾ ਮੈਨੂੰ ਤਾਂ ਨੀਂਦ ਆਉਂਦੀ ਆ। ਚਲੋ ਮੈਨੂੰ ਉੱਥੇ ਮੈਂ ਕਿਹਾ ਚੱਲ ਆਇਆ ਪੁੱਤ ਮੋਢੇ ਲੱਗ ਜਾ। ਉਹਨੂੰ ਮੈਂ ਚੱਕਿਆ, ਮੋਢੇ ਲਾ ਲਿਆ, ਮੈਂ ਤੁਰਿਆ ਜਾ ਰਿਹਾ ਹਾਂ। ਤੁਰਿਆ ਜਾਂਦਾ ਜਦੋਂ ਮੈਂ ਗੇਟ ਦੇ ਬਾਹਰ ਆ ਗਿਆ, ਉੱਥੇ ਜਿਹੜੇ ਪਰੌਂਠੇ ਪਰੌਂਠੇ ਬਣਾਉਂਦੇ ਨੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹੁਣ ਇੱਥੇ ਮੈਡੀਕਲ ਸਟੋਰ ਕਿਹੜਾ ਖੁੱਲ੍ਹਾ, ਕਿਉਂਕਿ ਨੌ ਸਾਢੇ ਨੌ ਵਜੇ ਹੋਏ ਤੇ ਰਾਤ ਦੇ। ਮੈਂ ਮੈਡੀਕਲ ਸਟੋਰ ਕਿਹੜਾ ਖੁੱਲ੍ਹਾ ਹੋਊ? ਕਹਿੰਦੇ ਵੀ ਜਿਹੜਾ ਉਹ ਉੱਧਰ ਇੱਧਰ ਵਾਲਾ ਵੀ ਆ, ਜਿਹੜਾ ਜਿਹਦੇ 'ਤੇ ਮੈਂ ਜਾਣਾ ਚਾਹੁੰਦਾ ਸੀ ਵੀ ਮੈਂ ਕ ਕਦ ਉੱਧਰ ਲੰਘ ਜੂੰਗਾ, ਪਰ ਉਹ ਰਸਤਾ ਬੰਦ ਸੀ। ਉਹ ਮੈਨੂੰ ਕਾਫੀ ਦੂਰ ਲੱਗਣ ਲੱਗ ਗਿਆ ਕਿਉਂ ਮੈਂ ਉੱਧਰ ਮੁੜਿਆ ਆਇਆ ਵਾਪਸ ਅੰਦਰੋਂ ਅੰਦਰ ਹੀ, ਹੁਣ ਮੈਨੂੰ ਬਾਹਰ ਦੀ ਜਾਣਾ ਪੈਣਾ ਸੀ। ਕਹਿੰਦੇ ਆਹ ਸਮਾਣਾ ਚੁੰਗੀ ਵਾਲੇ ਵੀ ਖੁੱਲ੍ਹੇ ਰਹਿੰਦੇ ਨੇ ਮੈਡੀਕਲ ਸਟੋਰ, ਹਜੇ ਖੁੱਲ੍ਹੇ ਹੋਣਗੇ, ਵੀ ਉੱਥੋਂ ਲਿਆਓ ਜੇ ਉੱਧਰ ਜਾਣਾ। ਮੈਨੂੰ ਠੀਕ ਲੱਗਿਆ, ਮੈਂ ਹੁਣ ਮੈਂ ਚੱਲ ਮੈਂ ਸਮਾਣਾ ਚੁੰਗੀ ਵਾਲੀ ਸਾਈਡ ਹੀ ਜਾਂਦਾ, ਕੁੜੀ ਮੇਰੀ ਮੋਢੇ ਚੱਕੀ ਹੋਈ ਆ। ਅਤੇ ਮੈਂ ਇਸ ਮੇਨ ਗੇਟ ਤੋਂ ਰਜਿੰਦਰਾ ਤੋਂ ਲੈ ਕੇ ਸਮਾਣਾ ਚੁੰਗੀ ਕਾਫੀ ਦੂਰ ਆ, ਮੈਂ ਤੁਰਿਆ ਜਾ ਰਿਹਾ। ਅੱਧੇ ਜਿਹੇ 'ਚ ਜਾ ਕੇ ਹਨੇਰਾ ਜਿਹਾ ਆ ਜਾਂਦਾ ਆ। ਉੱਥੇ ਇੱਕ ਮੋਟਰਸਾਈਕਲ ਵਾਲਾ ਆਇਆ, ਬੁਲਟ ਬੁਲਟ ਮੋਟਰਸਾਈਕਲ ਸੀ ਉਹਦੇ ਕੋਲ ਆਇਆ, ਬਾਈ ਨੇ ਲਿਆ ਕੇ ਮੇਰੇ ਮੂਹਰੇ ਲਾ ਤਾ। ਮੈਨੂੰ ਪਿਆਰ ਨਾਲ ਪੁੱਛਿਆ ਬੰਦੇ ਨੇ, ਇਹੋ ਜਿਹੀ ਗੱਲ ਨਹੀਂ। ਕਹਿੰਦਾ ਬਾਈ ਕੀ ਹਾਲ ਆ? ਮੈਂ ਕਿਹਾ ਵਧੀਆ ਵੀਰੇ। ਉਹਦੇ ਨਾਲ ਇੱਕ ਮੁੰਡਾ ਹੋਰ ਸੀ, ਉਹਦੀ ਉਮਰ ਹੋਊ ਸੋਲਾਂ ਸਤਾਰਾਂ ਸਾਲ ਦੀ, ਜਿਹੜਾ ਬੁਲਟ ਦੇ ਨਾਲ ਜਿਹੜਾ ਜਿਹਨੇ ਬਾਈ ਨੇ ਮੋ ਮੋਟਰਸਾਈਕਲ ਰੋਕੇ ਸੀ, ਉਹਦੇ ਨਾਲ ਮੁੰਡਾ ਇੱਕ ਹੋਰ ਸੀ ਸੋਲਾਂ ਸਤਾਰਾਂ ਸਾਲ ਦਾ। ਮੈਨੂੰ ਕਹਿੰਦਾ ਬਾਈ ਕੀ ਹਾਲ ਆ? ਮੈਂ ਕਿਹਾ ਵੀਰੇ ਠੀਕ ਆ। ਮੈਨੂੰ ਕਹਿੰਦਾ ਵੀਰੇ ਇੱਕ ਗੱਲ ਪੁੱਛਣੀ ਆ। ਮੈਂ ਕਿਹਾ ਦੱਸ ਵੀਰੇ। ਕਹਿੰਦਾ ਆਹ ਬੱਚਾ ਕਿਹਦਾ? ਮੈਂ ਬੱਚਾ ਤਾਂ ਮੈਂ ਕਿਹਾ ਜੀ ਮੇਰਾ ਹੀ ਆ।
ਕਹਿੰਦਾ ਅੱਛਾ ਵੀਰੇ, ਕਹਿੰਦਾ ਸੌਰੀ। ਜਦੋਂ ਉਹਨੇ ਮੈਨੂੰ ਸੌਰੀ ਕਹੀ, ਮੈਂ ਕਿਹਾ ਨਹੀਂ ਵੀਰੇ, ਇਹ ਸੌਰੀ ਨਹੀਂ, ਇਹ ਤੇਰੀ ਮੈਨੂੰ ਗੱਲ ਗੱਲ ਬਹੁਤ ਵਧੀਆ ਲੱਗੀ। ਫਿਰ ਮੈਂ ਪਹਿਲਾਂ ਤੁਹਾਨੂੰ ਮੈਂ ਪ੍ਰੂਫ ਦਿਖਾਇਆ ਆਪਦੇ ਬੱਚੇ ਦਾ ਵੀ ਮੇਰੇ ਆਪਦੀ ਗੁੜੀਆ ਦਾ। ਮੈਂ ਮੋਬਾਇਲ ਕੱਢਿਆ, ਮੋਬਾਇਲ ਕੱਢ ਕੇ ਉਹਨੂੰ ਸਾਰੀਆਂ ਫੋਟੋਆਂ ਦਿਖਾਈਆਂ। ਮੈਂ ਕਿਹਾ ਦੇਖ ਲੈ ਵੀ ਚਾਰ ਪੰਜ ਫੋਟੋਆਂ ਦਿਖਾਈਆਂ, ਮੇਰੀ ਫੈਮਿਲੀ ਵਾਲੀ ਫੋਟੋ ਦਿਖਾਈ। ਮੈਂ ਕਿਹਾ ਵੀਰੇ ਮੇਰਾ ਬੱਚਾ ਆ। ਕਹਿੰਦਾ ਅੱਛਾ ਅੱਛਾ ਵੀਰੇ, ਕਹਿੰਦਾ ਸੌਰੀ। ਉਹ ਫੇਰ ਮੈਨੂੰ ਸੌਰੀ ਸੌਰੀ ਕਹੀ ਜਾਵੇ। ਮੈਂ ਕਿਹਾ ਨਹੀਂ ਯਾਰ, ਇਹ ਸੌਰੀ ਵਾਲੀ ਕੋਈ ਗੱਲ ਨਹੀਂ। ਮੈਂ ਕਿਹਾ ਮੈਨੂੰ ਯਾਰ ਤੇਰੀ ਗੱਲ ਇਹ ਬਹੁਤ ਵਧੀਆ ਲੱਗੀ, ਕਮ ਸੇ ਕਮ ਤੇ ਮੈਂ ਤੈਂ ਮੈਨੂੰ ਪੁੱਛਿਆ ਤਾਂ ਸਹੀ। ਹੁਣ ਮੈਂ ਕਿਹਾ ਮੈਂ ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਹੁਣ ਬੱਚਾ ਵਿਭਾਗ ਤੋਂ ਚੱਲਿਆ ਲੈ ਕੇ ਬੱਚੇ ਨੂੰ, ਬੱਚਾ ਵਿਭਾਗ ਤੋਂ ਲੈ ਕੇ ਐਮਰਜੈਂਸੀ ਵਿੱਚ ਕੋਲ ਦੀ ਹੋ ਕੇ ਉਹ ਦੇਖ ਲਾ ਬਾੜਾਂ ਕਿੱਥੇ ਨੇ, ਉੱਥੋਂ ਗਿਆ ਆ। ਘੱਟੋ ਘੱਟ ਮੈਂ ਕਿਹਾ ਮੈਨੂੰ ਸੱਤ ਅੱਠ ਸਿਕਿਉਰਿਟੀ ਵਾਲੇ ਮਿਲੇ ਨੇ। ਉੱਧਰੋਂ ਮੈਂ ਵਾਪਸ ਆਇਆ, ਮੇਰੀ ਕੁੜੀ ਉਦੋਂ ਹੀ ਸੋ ਗਈ। ਫਿਰ ਬਾੜਾਂ ਕੋਲ ਸਿਕਿਉਰਿਟੀ ਗਾਰਡ ਨੇ, ਫਿਰ ਐਮਰਜੈਂਸੀ ਕੋਲ ਸਿਕਿਉਰਿਟੀ ਗਾਰਡ ਨੇ, ਫਿਰ ਗੇਟ 'ਤੇ ਸਿਕਿਉਰਿਟੀ ਗਾਰਡ ਨੇ। ਮੈਂ ਕਿਹਾ ਮੈਨੂੰ ਇੱਕ ਨੇ ਵੀ ਨਹੀਂ ਪੁੱਛਿਆ ਹੈਗਾ ਯਾਰ ਇਹ ਜਿਹੜੀ ਗੱਲ ਮੈਂ ਕਿਹਾ ਤੂੰ ਪੁੱਛੀ ਆ, ਜਦੋਂ ਕਿ ਉਹਨਾਂ ਦਾ ਹੱਕ ਬਣਦਾ ਸੀ ਪੁੱਛਣ ਨੂੰ ਵੀ ਬੱਚਾ ਕਿਹਦਾ ਲੈ ਕੇ ਜਾਂਦਾ ਬਾਈ ਤੂੰ, ਵੀ ਤੇਰਾ ਬੱਚਾ ਹੈ। ਇਹ ਸਿਕਿਉਰਿਟੀ ਗਾਰਡਾਂ ਦਾ ਹੱਕ ਬਣਦਾ ਸੀ, ਜਦੋਂ ਕਿ ਬਾਈ ਉਹਨੇ ਪੁੱਛਿਆ। ਬੰਦੇ ਦੀ ਮੈਂ ਇਨਸਾਨੀਅਤ ਦੇਖੀ ਉਹ ਬੰਦੇ ਦੀ। ਗੱਲ ਇੱਥੇ ਹੀ ਖਤਮ ਨਹੀਂ ਹੋਈ ਹੈਗੀ। ਉਹਨੇ ਇਕੱਲਾ ਇਹ ਨਹੀਂ ਹੈਗਾ ਵੀ ਪੁੱਛ ਕੇ ਉਹ ਚਲਾ ਗਿਆ, ਇਹ ਨਹੀਂ ਹੈਗਾ। ਉਹ ਫੋਟੋ ਫੋਟੋ ਦਿਖਾਉਣ ਤੋਂ ਬਾਅਦ ਆ ਮੈਨੂੰ ਕਹਿੰਦਾ ਵੀਰੇ ਹੁਣ ਜਾਣਾ ਕਿੱਥੇ? ਮੈਂ ਕਿਹਾ ਮੇਰੇ ਵੀਰੇ ਮੈਂ ਸਮਾਣਾ ਚੁੰਗੀ ਤੋਂ ਉਹ ਲੈ ਕੇ ਆਉਣਾ ਆ, ਆਪਣਾ ਦਵਾਈ ਲੈ ਕੇ ਆਉਣਾ ਆ। ਕਹਿੰਦਾ ਆ ਜਾ ਵੀਰੇ ਬਹਿ ਜਾ, ਕਹਿੰਦਾ ਕੋਈ ਨਾ ਮੈਂ ਦਵਾ ਲਿਆਉਣਾ। ਮੈਂ ਕਹਿੰਦਾ ਮੈਂ ਮੈਂ ਮੇਰੇ ਨਾਲ ਬਹਿ ਜਾ, ਕਹਿੰਦਾ ਮੈਂ ਛੱਡ ਦੇਣਾ ਤੈਨੂੰ। ਅਤੇ ਦਵਾਈ ਲੈਣ ਚਲੇ ਗਏ, ਜਾਂਦੇ ਜਾਂਦੇ ਗੱਲਾਂ ਕਰ ਰਹੇ ਹਾਂ। ਕਹਿੰਦਾ ਮੈਂ ਕਿਹਾ ਯਾਰ ਬਾਈ ਤੈਨੇ ਕਿਵੇਂ ਦੇਖਿਆ? ਕਹਿੰਦਾ ਯਾਰ ਮੈਂ ਬੱਚਾ ਜਿਹਾ ਕਹਿੰਦਾ ਦੇਖਿਆ ਵੀ ਯਾਰ ਬੱਚਾ ਸੁੱਤਾ ਪਿਆ ਆ, ਵੀ ਹੋ ਸਕਦਾ ਕਿਸੇ ਨੇ ਬੇਹੋਸ਼ ਨਾ ਕਰਤਾ ਹੋਵੇ। ਕਹਿੰਦਾ ਕਿਉਂਕਿ ਇੱਥੇ ਬੱਚੇ ਬਹੁਤ ਚੋਰੀ ਹੁੰਦੇ ਨੇ, ਇਹ ਨਹੀਂ ਹੈਗਾ ਵੀ ਨਹੀਂ ਹੁੰਦੇ। ਕਹਿੰਦਾ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਨਵਜੰਮ ਨੇ, ਨਵੇਂ ਜੰਮੇ ਬੱਚੇ ਨੇ, ਕਹਿੰਦਾ ਉਹ ਵੱਧ ਚੋਰੀ ਹੁੰਦੇ, ਇਹੋ ਜਿਹੇ ਬੱਚੇ ਵੀ ਚੋਰੀ ਹੁੰਦੇ ਨੇ, ਕਿਡਨੈਪ ਕਰਕੇ ਲੈ ਕੇ ਜਾਂਦੇ ਨੇ। ਕਹਿੰਦਾ ਯਾਰ ਸਾਨੂੰ ਐਂ ਸੀ, ਕਹਿੰਦਾ ਅਸੀਂ ਤਾਂ ਰੋਟੀ ਖਾ ਰਹੇ ਸੀ ਬੈਠੇ ਚਾਰ ਪੰਜ ਬੰਦੇ, ਕਹਿੰਦਾ ਹੋਰ ਵੀ ਨੇ ਅਸੀਂ ਉੱਥੇ ਬੈਠੇ। ਐਂਬੂਲੈਂਸ ਵਾਲਾ ਮੁੰਡਾ ਸੀ ਉਹ, ਐਂਬੂਲੈਂਸ ਚਲਾਉਂਦਾ, ਉਹਨੇ ਮੈਨੂੰ ਨੰਬਰ ਵੀ ਦਿੱਤਾ ਸੀ ਆਪਦਾ। ਕਹਿੰਦਾ ਵੀਰ ਉੱਥੇ ਅਸੀਂ ਤਾਂ ਬੈਠੇ ਰੋਟੀ ਖਾ ਰਹੇ ਸੀ, ਕਹਿੰਦਾ ਯਾਰ ਮੈਂ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਯਾਰ ਬੱਚਾ ਕੋਈ ਲਈ ਜਾ ਰਿਹਾ, ਕਹਿੰਦਾ ਵੀ ਪਤਾ ਕਰਕੇ ਆ। ਕਹਿੰਦਾ ਵੀ ਮੈਂ ਤਾਂ ਤਾਂ ਆਇਆ ਰੋਟੀ ਛੱਡ ਕੇ ਆਇਆ। ਕਹਿੰਦਾ ਵੀਰੇ ਮੈਂ ਮੈਂ ਵੀਰੇ ਤੇਰਾ ਬਹੁਤ ਧੰਨਵਾਦ ਆ। ਮੈਂ ਫਿਰ ਉਹਨੂੰ ਕਿਹਾ ਯਾਰ ਮਹਾਂ ਹਰ ਕੋਈ ਇਹ ਜ਼ਿੰਮੇਵਾਰੀ ਸਮਝਦਾ ਜਿਹੜੀ ਤੈਂ ਸਮਝੀ, ਜਦੋਂ ਕਿ ਸਿਕਿਉਰਿਟੀ ਗਾਰਡਾਂ ਦੀ ਜ਼ਿੰਮੇਵਾਰੀ ਸੀ ਇਹ ਪੁੱਛਣ ਦੀ ਵੀ ਬੱਚਾ ਲੈ ਕੇ ਜਾ ਰਿਹਾ ਬਾਹਰ ਕਿੱਥੇ ਚੱਲਿਆ ਤੂੰ ਕੌਣ ਆ। ਅਤੇ ਉਹ ਬ ਬੰਦਾ ਵਿਚਾਰਾ ਹੁਣ ਮੈਨੂੰ ਐਮਰ ਉੱਥੇ ਲੈ ਕੇ ਗਿਆ ਸਮਾਣਾ ਚੁੰਗੀ ਤੋਂ, ਉੱਥੇ ਦਵਾਈ ਦਵਾਈ ਉਹਨੂੰ ਕਿਹਾ ਵੀਰੇ ਮੈਂ ਕਿਹਾ ਲੰਘ ਜਾ ਕੋਈ ਗੱਲ। ਕਹਿੰਦਾ ਵੀਰੇ ਮੈਂ ਇੱਧਰ ਨਹੀਂ ਆਇਆ, ਕਹਿੰਦਾ ਮੈਂ ਸਪੈਸ਼ਲ ਤੇਰੇ ਕਰਕੇ ਆਇਆ ਸੀ, ਕਹਿੰਦਾ ਮੈਂ ਵਾਪਸ ਹੀ ਜਾਣਾ, ਕੋਈ ਨਾ ਦਵਾਈ ਲੈ ਲਾ ਵੀ ਆਪਾਂ ਤੈਨੂੰ ਮੈਂ ਛੱਡ ਦੂੰ। ਮੇਰਾ ਕਹਿਣ ਦਾ ਮਤਲਬ ਇਹੀ ਆ ਕਿ ਕਈ ਵਾਰ ਸਵਾਲ ਪੁੱਛ ਲੈਣਾ ਚਾਹੀਦਾ, ਹੋ ਸਕਦਾ ਕਿਸੇ ਦਾ ਭਲਾ ਹੋ ਜਾਵੇ ਜਾਂ ਕਿਸੇ ਦਾ ਨੁਕਸਾਨ ਹੋਣੋਂ ਬਚ ਜੇ। ਜਿਵੇਂ ਉਹ ਬਾਈ ਨੇ ਸਵਾਲ ਮੈਨੂੰ ਕਰਿਆ, ਸਵਾਲ ਦੇ ਵਿੱਚੋਂ ਗੱਲ ਨਿਕਲੀ, ਉਹਨੂੰ ਪਤਾ ਲੱਗਿਆ ਵੀ ਹਾਂ ਚਲੋ ਠੀਕ ਆ, ਕਿਉਂਕਿ ਚੋਰੀ ਹੁੰਦੇ ਨੇ ਉਹਨਾਂ ਨੂੰ ਪਤਾ ਸਾਰਾ, ਹੁਣ ਐਂਬੂਲੈਂਸ ਵਾਲੇ ਬੰਦੇ ਨੇ ਉੱਥੇ ਹੀ ਰਹਿੰਦੇ ਨੇ। ਮੈਂ ਬੰਦੇ ਦੀ ਬਸ ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਯਾਰ ਮੈਨੂੰ ਬਹੁਤ ਵਧੀਆ ਗੱਲ ਲੱਗੀ, ਜਿਹਨੂੰ ਪੁੱਛਣਾ ਚਾਹੀਦਾ ਉਹਨਾਂ ਨੇ ਪੁੱਛਿਆ ਨਹੀਂ, ਉਹ ਬੰਦੇ ਨੇ ਆਪਣੀ ਜ਼ਿੰਮੇਵਾਰੀ ਨਿਭਾਈ। ਇਹ ਅਵੇਅਰਨੈਸ ਦੀ ਆ ਉਹ ਚੀਜ਼ ਵੀ ਹਾਂ ਬੰਦੇ 'ਚ ਅਵੇਅਰਨੈਸ ਆ ਵੀ ਹਾਂ ਯਾਰ ਕਿਸੇ ਦਾ ਨੁਕਸਾਨ ਨਾ ਹੋਵੇ।